ਬੜਾ ਜਾ ਹੁਣ ਹਾਂ ਪੰਜਾਬ ਜਿਹੜੇ ਵਿਵਾਰ ਮੰਡਲ ਨੇ ਐਲਾਨ ਕਰਿਆ ਹੈਗਾ ਵੀ ਜੇ ਇਸ ਸਥਾਨ ਜਿੱਥੇ ਬੰਦੀਆਂ ਆਪਣਾ ਤਰਨਾ ਨਹੀਂ ਚੱਕਦੀਆਂ ਤਾਂ ਫਿਰ 10 ਦਿਨ ਤੋਂ ਬਾਅਦ ਬੰਦ ਦਾ ਐਲਾਨ ਕਰਿਆ ਪੰਜਾਬ ਦੇ ਦੇਖੋ ਇੱਕ ਤਾਂ ਕਿਸੇ ਨੂੰ ਵੀ ਜਮਹੂਰੀ ਹੱਕ ਹੈਗਾ ਵਾ ਉਹ ਜਿਹੜੀ ਮਰਜ਼ੀ ਕਾਲ ਦੇਵੇ ਬੰਦ ਦੀ ਦੇਵੇ ਜਿੱਦਾਂ ਮਰਜ਼ੀ ਦੇਵੇ ਜਿੱਥੋਂ ਤੱਕ ਰੇਲ ਰੋਕੋ ਦਾ ਸਵਾਲ ਹੈਗਾ ਸਾਡਾ ਉਹ ਬਹੁਤ ਛੋਟੀ ਗੱਲ ਹੀ ਹੈਗਾ ਸੀਗਾ ਵੀ ਹਰਿਆਣੇ ਦੇ ਕਿਸਾਨਾਂ ਨੂੰ ਰਿਹਤ ਕੀਤਾ ਜਾਵੇ। ਬਾਕੀ ਸੜਕਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਮ ਹੋਈਆਂ ਇਹ ਤਾਂ ਭਾਰਤ ਸਰਕਾਰ ਨੇ ਦੁਬਾਰਾ ਕੱਢ ਕੇ ਕੀਤੀਆਂ ਹੋਈਆਂ। ਭਾਰਤ ਸਰਕਾਰ ਖਿਲਾਫ ਕੋਈ ਵੀ ਪ੍ਰਦਰਸ਼ਨ ਕਰੇ ਉਹਦੇ ਤੇ ਸਾਡਾ ਕੋਈ ਕਿੰਤੂ ਨਹੀਂ ਹੈਗਾ। ਦੂਜਾ ਤੁਸੀਂ ਆ ਪੰਜਾਬ ਦੇ ਵਿੱਚ ਪਿਛਲੇ 5-4 ਦਿਨਾਂ ਦਾ ਘਟਨਾਕਰਮ ਦੇਖੋ ਹੰਸਰਾਜ ਹੰਸ ਜੀ ਜਿਵੇਂ ਸਿੱਧੀਆਂ ਧਮਕੀਆਂ ਤੇ ਆ ਗਏ ਆ ਯਾਨੀ ਕਿਸਾਨਾਂ ਨੂੰ ਛੱਤਰ ਫੇਰਨ ਵਾਲੀ ਗੱਲ ਵੀ ਉਹਨਾਂ ਨੇ ਕਹੀ ਹੋਈ ਆ ਸੁਨੀਲ ਜਾਖੜ ਜੀ ਜਿਵੇਂ ਪਿਛਲੇ ਦਿਨੀ ਉਹਨਾਂ ਨੇ ਪੀਸੀ ਕਰਕੇ ਜਿਵੇਂ ਕਿਸਾਨ ਆਗੂਆਂ ਨੂੰ ਗਾਲਾਂ ਕੱਢਣ ਵਾਲੀ ਗੱਲ ਕੀਤੀ ਹੈਗੀ ਆ ਜਿਵੇਂ ਰਣਜੀਤ ਸਿੰਘ ਬਰਿਆਮ ਨੰਗਲ ਜਿਹੜਾ ਸਾਬਕਾ ਐਮਐਲਏ ਸਾਲੇ ਪੱਛਪਾਨਾ ਗਿਆ ਜਿਵੇਂ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰ ਰਿਹਾ ਹੈਗਾ ਇਹ ਉਹਨਾਂ ਦਾ ਏਜੰਡਾ ਜਿਹੜਾ ਬਾਹਰ ਨਿਕਲ ਕੇ ਆ ਰਿਹਾ ਜਿਹੜਾ ਆਰਐਸਐਸ ਨੇ ਬਿਆਨ ਦਿੱਤਾ ਸੀ ਵੀ ਇਸ ਅੰਦੋਲਨ ਦੇ ਵਿੱਚ ਕਿਸਾਨ ਜੱਥੇਬੰਦੀਆਂ ਬਾਦਮਣੀ ਫਲਾਉਣਗੀਆਂ ਅਸੀਂ ਉਦੋਂ ਇਹ ਕਿਹਾ ਸੀ ਵੀ ਬਾਦਮਮਣੀ ਇਹ ਫਲਾਉਣਗੇ ਬਾਦਮਣੀ ਤਾਂ ਇਹ ਫਲਾਉਣਗੇ ਅਸੀਂ ਨਹੀਂ ਫਲਾਉਂਦੇਗੇ ਤੇ ਉਹ ਉਹਦੀਆਂ ਜਿਹੜੀਆਂ ਪੁਸ਼ਤੀਆ ਹੁਣ ਇਹਨਾਂ ਗੱਲਾਂ ਤੋਂ ਹੋ ਰਹੀ ਹੈਗੀ ਆ ਤਾਂ ਪਹਿਲੋ ਵੀ ਜਦੋਂ ਅਸੀਂ ਖੇਤੀ ਕਾਨੂੰਨਾ ਖਿਲਾਫ ਲੜੇ ਸੀ ਉਹ ਤੋਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਸਾਡੇ ਅਗੇਂਸਟ ਵੀ ਆਹ ਜਥੇਬੰਦੀਆਂ ਜੀ ਕਾਨੂੰਨ ਚੰਗੇ ਹੈਗੇ ਆ ਉਹਦੇ ਸਮਰਥਨ ਚ ਆ ਗਈਆਂ ਜਦੋਂ ਸਾਡੀ ਸਟੇਜ ਤੇ ਹਮਲਾ ਆਇਆ ਉਦੋਂ ਕਹਿੰਦੇ ਸਥਾਨਕ ਲੋਕ ਆ ਕੇ ਤੁਹਾਨੂੰ ਕਹਿਣ ਆਏ ਵੀ ਤੁਸੀਂ ਉੱਠ ਕੇ ਚਲੇ ਜਾਓ ਠੀਕ ਆ ਉਹ ਭਾਜਪਾ ਤੇ ਆਰਐਸਐਸ ਦੇ ਬੰਦੇ ਸੀ ਤੇ ਬਹੁਤ ਕੁਝ ਜਿਵੇਂ ਬਰਨਾਲਾ ਬਰਨਾਲੇ ਤੋਂ ਬਾਅਦ ਬਹੁਤ ਕੁਝ ਸਰਕਾਰ ਦੇ ਕਹੇ ਤੇ ਭਾਜਪਾ ਜਿਵੇਂ ਤਿਲ ਮਲਾਈ ਹੋਦੀ ਕਹਿਣ ਤੇ ਬਹੁਤ ਕੁਝ ਹੋ ਰਿਹਾ ਹੈਗਾ ਜੋ ਅਸੀਂ ਦੇਖ ਰਹੇ ਹੈਗੇ ਆ ਇਹ ਲੋਕਾਂ ਨੂੰ ਤਕਲੀਫ ਹੈਗੀ ਆ ਸਰਕਾਰ ਨੇ ਸੜਕਾਂ ਬੰਦ ਕੀਤੀਆਂ ਹੈਗੀਆਂ ਲੋਕ ਬਾਹਰ ਨਿਕਲ ਕੇ ਕਹਿੰਦੇ ਹੁਣ ਖੋਲ ਦਿਓ ਠੀਕ ਆ ਅਸੀਂ ਤਾਂ ਉਹਦੇ ਵਿਰੋਧੀ ਨਹੀਂ ਹੈਗੇ ਤਾਂ ਜਿੱਥੋਂ ਤੱਕ ਰੇਲ ਰੋਕੋ ਦਾ ਸਵਾਲ ਹੈਗਾ ਵਾ ਹਾਂ ਕੁਝ ਸਰਕਾਰ ਨੂੰ ਆ ਆਮ ਜਨਤਾ ਨੂੰ ਸਮੱਸਿਆਵਾਂ ਆ ਸਕਦੀਆਂ ਨੇ ਆ ਉਹਦੇ ਲਈ ਅਸੀਂ ਦੋਸ਼ੀ ਨਹੀਂ ਹੈਗੇ ਸਰਕਾਰ ਦੋਸ਼ੀ ਹੈਗੀ ਆ ਫਿਰ ਵੀ ਜਿੱਥੋਂ ਤੱਕ ਦੇਖੋ ਮੈਨੂੰ ਨਹੀਂ ਲੱਗਦਾ ਵੀ ਆਮ ਵਪਾਰੀ ਨੂੰ ਆਮ ਦੁਕਾਨਦਾਰ ਜਿਹੜਾ ਛੋਟਾ ਲੱਘੂ ਦਿਓਗ ਵਾਲਾ ਆ ਉਹ ਸਾਡੇ ਨਾਲ ਸਹਿਮਤ ਹੈਗਾ ਕਿਉਂਕਿ ਅਸੀਂ WTO ਤੋਂ ਭਾਰਤ ਨੂੰ ਬਾਹਰ ਲਿਆਉਣ ਦੀ ਮੰਗ ਕੀਤੀ ਹੈਗੀ ਆ GST ਦਾ ਵਿਰੋਧ ਵੀ ਅਸੀਂ ਵਪਾਰੀਆਂ ਨਾਲ ਰਲ ਕੇ ਕੀਤਾ ਹੈਗਾ ਨੋਟਬੰਦੀ ਦੇ ਵਿੱਚ ਵੀ ਅਸੀਂ ਵਪਾਰੀਆਂ ਦੇ ਨਾਲ ਜਿਹੜਾ ਆਮ ਪੰਜਾਬ ਦਾ ਵਪਾਰੀ ਆ ਉਹ ਬਿਲਕੁਲ ਸਾਡੇ ਹੱਕ ਪੱਖਾ ਵਾਲਾ ਹੈਗਾ ਉਹਦੀਆਂ ਲੋੜਾਂ ਔਰ મોદી ਸਰਕਾਰ ਤੋਂ ਨਿਰਾਸ਼ ਹੈਗਾ ਵਾ ਹਾਂ ਸਰਕਾਰ ਆਪਣੇ ਬੰਦੇ ਵਿੱਚ ਪਾ ਕੇ ਜੋ ਮਰਜ਼ੀ ਕਰਵਾ ਲਵੇ ਸਰਕਾਰ ਨੂੰ ਅਸੀਂ ਰੋਕ ਨਹੀਂ ਸਕਦੇ ਹੈਗੇ ਇਹ ਗੱਲਾਂ ਇੱਥੇ ਵੀ ਤੁਹਾਨੂੰ ਪਤਾ ਸਾਡੇ ਕੋਲ ਦੇ ਵਿੱਚ ਵੀ ਸਾਨੂੰ ਬਦਨਾਮ ਕਰ ਲਈ ਬਹੁਤ ਸਾਰੀਆਂ ਆਈਆਂ ਹੈਗੀਆਂ ਨੇ ਇਸ ਕਰਕੇ ਜਿੱਥੋਂ ਤੱਕ ਲੋਕਾਂ ਨੂੰ ਅਸੁਵਿਧਾ ਦਾ ਸਵਾਲ ਸੀ ਸਾਨੂੰ ਵਪਾਰ ਮੰਡਲ ਆ ਕੇ ਮਿਲਿਆ ਵੀ ਸੀ ਬੜੀ ਸਵਾਦਪੂਰਨ ਮਾਹੌਲ ਦੇ ਵਿੱਚ ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ ਤਾਂ ਸਾਡੀ ਗੱਲਾਂ ਨਾਲ ਸਹਿਮਤ ਵੀ ਸੀ ਅਸੀਂ ਸਮਝਦੇ ਆ ਵੀ ਤੁਹਾਡੇ ਪਬਲਿਕ ਇੰਟਰਸਟਸ ਆ ਗਿਆ ਔਰ ਉਹ ਵੀ ਸਮਝਦੇ ਆ ਵੀ ਜੇ ਪੰਜਾਬ ਦੇ ਵਿੱਚੋਂ ਖੇਤੀ ਮਾਰੀ ਗਈ ਤਾਂ ਕੋਈ ਵੀ ਦੁਕਾਨਦਾਰ ਕੋਈ ਵੀ ਵਪਾਰੀ ਰਹਿਣਾ ਨਹੀਂ ਹੈਗਾ ਛੋਟੀ ਦੁਕਾਨਦਾਰੀ ਛੋਟੀ ਵਪਾਰੀ ਪੰਜਾਬ ਦੇ ਕਿਸਾਨ ਮਜ਼ਦੂਰ ਦੇ ਸਿਰ ਤੇ ਚੱਲਦੀ ਆ ਜੇ ਕਿਸਾਨਾਂ ਮਜ਼ਦੂਰਾਂ ਕੋਲੇ ਕੋਈ ਪੈਸਾ ਨਹੀਂ ਹੋਊਗਾ ਤੇ ਇਹ ਵੀ ਨਹੀਂ ਚੱਲਣਗੇ ਫਿਲਹਾਲ ਸਾਡਾ ਇਹ ਤੇ ਇਹ ਕਹਿਣਾ ਹੈਗਾ ਸਰ ਉਹ ਕਹਿ ਰਿਹਾ ਕਿ ਸਾਡਾ ਕਰੋੜ ਰੁਪਏ ਦਾ ਨੁਕਸਾਨ ਦਿੱਲੀ ਹੁੰਦਾ ਹੈ ਜਿਹੜਾ ਸਰਨੇ ਨੇ ਕਰਾ ਨਾ ਦੇਖੋ ਕੋਈ ਵੀ ਕਹਿੰਦਾ ਤਾਂ ਉਹਦੀ ਗੱਲ ਠੀਕ ਆ ਉਹਨੂੰ ਚਾਹੀਦਾ ਸਰਕਾਰ ਤੇ ਪ੍ਰੈਸ਼ਰ ਪਾਵੇ ਸਰਕਾਰ ਨੂੰ ਕਹੇ ਵੀ ਇਹ ਮਸਲੇ ਦਾ ਹੱਲ ਕਰੋ ਅਸੀਂ ਉਹਦੇ ਨਾਲ ਸਰਕਾਰ ਨੂੰ ਛੋਡੀ ਵੀ ਛੋਟੇ ਨਾਲ ਵੀ ਗੱਲਬਾਤ ਕਰਦੀ ਹੈ ਜੀ ਕਿਉਂ ਜਿਹੜਾ ਵਪਾਰ ਹੈਗਾ ਵਪਾਰੀ ਫਸ ਕੇ ਵਿੱਚ 7-800 ਕਰੋੜ ਰੁਪਏ ਦਾ ਰਜਾਨਾ ਘਾਟਾ ਪੈ ਰਿਹਾ ਹੈ ਤੇ ਇਹ ਮਨੋ ਕਿ ਜਾ ਕੇ ਟੈਕਸ ਲਾਗੇ ਦਾ ਪੰਜਾਬੀ ਪੈਣਾ ਚਾਹੀਦਾ ਦੇਖੋ ਇਹ ਤਾਂ ਚਾਹੀਦਾ ਪੰਜਾਬ ਸਰਕਾਰ ਕੇਂਦਰ ਨੂੰ ਕਹੇ ਇੱਕ ਤਾਂ ਜਿਹੜੇ ਸੜਕਾਂ ਵੇ ਤਾਂ ਜਿੰਨ ਅਸੀਂ ਜਾਮ ਕੀਤੀਆਂ ਹੋਈਆਂ ਸੜਕਾਂ ਦੇ ਦਵਾਰਾਂ ਤਾਂ ਸਰਕਾਰ ਦੀਆਂ ਕੱਡੀਆਂ ਹੋਈਆਂ ਨਾ ਹੁਣ ਸਰਕਾਰ ਬੰਦ ਕਰਕੇ ਰੱਖਣਾ ਚਾਹੁੰਦੀ ਉਹਦੇ ਦੋਸ਼ੀ ਤਾਂ ਅੱਧੀ ਕਿਸਾਨਾਂ ਕੋਲ ਹੋ ਹੀ ਨਹੀਂ ਸਕਦੇ ਤਾਂ ਸਰਕਾਰ ਜਵਾਬ ਦੇਵੇ ਨਾ ਸਗੋਂ ਪੰਜਾਬ ਦਾ ਮੁੱਖ ਮੰਤਰੀ ਕਲੇਮ ਕਰੇ ਕੱਲਾ ਵਪਾਰ ਨੂੰ ਕਿਉਂ ਆ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਸਬਜ਼ੀਆਂ ਰੋਲ ਰਹੀਆਂ ਹੈਗੀਆਂ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਤੋਂ ਬਾਹਰੋਂ ਬਾਹਰੋਂ ਆਉਂਦੀਆਂ ਹੈਗੀਆਂ ਉਹਨਾਂ ਦਾ ਨੁਕਸਾਨ ਹੋ ਰਿਹਾ ਟਰਾਂਸਪੋਰਟਰ ਜਿਹੜੇ ਆ ਬਹੁਤ ਸਾਰਾ ਉੱਤੋਂ ਦੀ ਘੁੰਮ ਕੇ ਜਾਂਦੇ ਹੈਗੇ ਆ ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈਗੀ ਇਹ ਚਿਤਸੀ ਸਹਿਮਤ ਹੈਗਾ ਪਰ ਸਰਕਾਰ ਦਾ ਕੰਮ ਹੈਗਾ ਸਰਕਾਰ ਦਬਾਅ ਪਾਵੇ ਉਹਨਾਂ ਤੇ ਵਪਾਰ ਕੋਈ ਗੱਲ ਨਹੀਂ ਵਪਾਰ ਜਿਹੜਾ ਵਪਾਰੀ ਮੰਡਲ ਹੈਗਾ ਉਹ ਵੀ ਤੰਗ ਹੈਗਾ ਜਿਹੜੇ ਧਰਨੇ ਤੇ ਬੈਠੇ ਹੈਗੇ ਉਹਨਾਂ ਨਾਲ ਵੀ ਕੋਈ ਗੱਲਬਾਤ ਕਰਨ ਦੀ ਕਰਨ ਨੂੰ ਤਿਆਰ ਨਹੀਂ ਹੈਗੀ ਕੀ ਕਰੀਏ ਉਹ ਦੂਜਾ ਹੈਗਾ ਵੀ ਜਿਹੜੇ ਧਰਨੇ ਮੋਰਚੇ ਚ ਲਾ ਕੇ ਬੈਠੇ ਆ ਇੰਨੀ 42 ਡਿਗਰੀ ਦੇ ਵਿੱਚ ਮੋਰਚਾ ਲਾਉਣਾ ਕਿਹੜਾ ਸੌਖਾ ਜਨਨ ਲੱਗਦਾ ਉਹ ਆ ਕੇ ਬਹਿ ਕੇ ਦੇਖ ਲੈਣ ਇੱਥੋਂ ਰੋਜ਼ ਆਪਾਂ ਲਾਸ਼ਾਂ ਆਪਣੇ ਮੋਢਾ ਤੇ ਚੁੱਕ ਕੇ ਖੜ ਰਹੇ ਆ ਦੇਸ਼ ਹਿੱਤ ਨੇ ਪੰਜਾਬ ਦੇ ਹਿੱਤ ਨੇ ਇਹ ਤਾਂ ਸਰਕਾਰ ਦੀ ਹੱਡ ਤਰਮੀ ਆ ਠੀਕ ਆ ਪੰਜਾਬ ਸਰਕਾਰ ਵੀ ਛੋਟੇ ਮੋਟੇ ਮਸਲੇ ਨੂੰ ਹੱਲ ਕਰਾਉਣ ਦੇ ਵਿੱਚ ਨਾਕਾਮਜਾਬ ਰਹੀ ਆ ਔਰ ਕੋਸ਼ਿਸ਼ ਹੈਗੀ ਆ ਭਾਜਪਾ ਦੀ ਵੀ ਜਿਹੜੀ ਹਾਰ ਹੋ ਰਹੀ ਉਹਨਾਂ ਨੂੰ ਉਹ ਇਸ ਕਿਸਮ ਦਾ ਪੰਜਾਬ 'ਚ ਘਟਨਾ ਕਰਾ ਮਕਾਉਣ ਜਿਹੜਾ ਦੇਸ਼ ਪਰ ਚ ਵੇਖ ਸਕਣ ਤੇ ਕਿਸਾਨ ਆਗੂਆਂ ਦਾ ਜਿਹੜਾ ਜਿਹੜਾ ਕਰੈਕਟਰ ਆ ਉਸ ਕਰੈਕਟਰ ਤੇ ਦਾਗ ਲਾ ਸਕਣ ਦੀ ਭਾਜਪਾ ਦੀ ਕੋਸ਼ਿਸ਼ ਕਰ ਰਹੀ ਹੈ। ਸਰ ਜੀ ਲੋਕ ਸਭਾ ਦੇ ਚੋਣਾਂ ਦੇ ਵਿੱਚ ਕਿੰਨਾ ਕੋਸਰ ਰੱਖੂਗਾ ਤੁਸੀਂ? ਦੇਖੋ ਸਾਡਾ ਇਹ ਸਵਾਲ ਨਹੀਂ ਹੈ ਅਸੀਂ ਤਾਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਜਦੋਂ ਵੀ ਵੋਟ ਪਾਉਣ ਜਾਓ ਇਹ ਇਹ ਦਿਮਾਗ 'ਚ ਰੱਖਿਓ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ। ਇਹ ਦਿਮਾਗ 'ਚ ਰੱਖਿਓ ਹਾਈਵੇ ਦੇ ਉੱਤੇ ਦਵਾਰਾਂ ਕਿਉਂ ਕੱਢਿਆਂ ਗਈਆਂ। ਇਹ ਦਿਮਾਗ ਚ ਰੱਖਿਓ ਰਬੜ ਦੀ ਗੋਲੀ ਤੋਂ ਲੈ ਕੇ ਪੱਕੇ ਫਾਇਰ ਵੀ ਚਾਹੇ ਬੁਲੇਟ ਹੋਵੇ ਚਾਹੇ 12 ਬੋਰ ਦਾ ਫਾਇਰ ਹੋਵੇ ਹੰਝੂ ਗੈਸ ਹੋਣ ਰਬੜ ਦੀ ਕਿ ਵੀ ਕਿੰਨੇ ਕਿਸਾਨਾਂ ਨਾਲ ਜ਼ੁਲਮ ਕੀਤਾ 450 ਕਿਸਾਨ ਜ਼ਖਮੀ ਕਰ ਦਿੱਤਾ ਇੱਕ ਕਿਸਾਨ ਨੂੰ ਸ਼ਹੀਦ ਕੀਤਾ ਲਗਾਤਾਰ ਸ਼ਹੀਦੀਆਂ ਹੋ ਰਹੀਆਂ ਇਹ ਤੋਂ ਕਹੇ ਐਮਐਸਪੀ ਗਰੰਟੀ ਕਰਨ ਦਾ ਵਾਅਦਾ ਕਿੰਨਾਂ ਨੇ ਕੀਤਾ ਸੀ ਸਾਡੇ ਨਾਲ ਲਖੀਮਪੁਰ ਖੇਤ ਦੇ ਵਿੱਚ ਕਿੰਨਾ ਕਿਸਾਨ ਮਾਰੇ ਤੇ ਕਿੰਨਾਂ ਨੇ ਮੁੜ ਕੇ ਉਹਨਾਂ ਨੂੰ ਟਿਕਟ ਦੇ ਦਿੱਤੀ ਤੇ ਹੁਣ ਵੀ ਉਹਨਾਂ ਦੇ ਆਗੂ ਕਹਿ ਰਹੇ ਨੇ ਗ੍ਰਹਿ ਮੰਤਰੀ ਵੀ ਜਿਹਨੂੰ ਚਿਤਾ ਦੇ ਦਿੰਦੇ ਅਸੀਂ ਵੱਡਾ ਮੰਤਰੀ ਬਣਾ ਦਾਂਗੇ ਤੋ ਕਿਹੜੇ ਲੋਕ ਨੇ ਜਿਹੜੇ ਮਜ਼ਦੂਰ ਨੂੰ ਰੋਜ਼ਗਾਰ ਨਹੀਂ ਦੇਣਾ ਚਾਹੁੰਦੇ ਕਿਹੜੇ ਲੋਕ ਨੇ ਜਿਹੜੀ ਉਹਨਾਂ ਦੀ ਦਿਹਾੜੀ 700 ਦਿਨ ਨਹੀਂ ਕਰਨਾ ਚਾਹੁੰਦੇ ਕਿਹੜਾ ਲੋਕ ਨੇ ਜਿਹੜੇ ਲੱਗੂ ਉਦਯੋਗ ਨੂੰ ਖਾ ਕੇ ਕਾਰਪੋਰੇਟਰ ਨੂੰ ਸਾਡੇ ਦੇਸ਼ ਵਿੱਚ ਕਬਜ਼ਾ ਕਰਾਉਣਾ ਚਾਹੁੰਦੇ ਅਸੀਂ ਲੋਕਾਂ ਨੂੰ ਇਹ ਗੱਲਾਂ ਯਾਦ ਕਰਾਏ ਵੀ ਤੁਸੀਂ ਵੋਟਾਂ ਜਿੱਥੇ ਵਰਜੀ ਪਾਇਓ ਪਰ ਵੋਟ ਪਾਉਣ ਲੱਗਾ ਇਹਨਾਂ ਗੱਲਾਂ ਦਾ ਧਿਆਨ ਜੁਰ ਰੱਖੇ